ਸੰਗਤ ਜੀ, ਅੱਜ ਗੱਲ ਕਰਾਂਗੇ Dhanteras ਤੇ Diwali ਦੇ ਉੱਤੇ ਕਿਹੜੀ ਚੀਜ਼ ਦੀ ਖਰੀਦਦਾਰੀ ਕਰਨੀ ਆ ਤੇ ਕਿਹੜੀ ਚੀਜ਼ ਦੀ ਖਰੀਦਦਾਰੀ ਨਹੀਂ ਕਰਨੀ, ਕੀ ਕੁਝ ਖਰੀਦਣਾ ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਤੇ ਕਿਹੜੀ ਚੀਜ਼ ਤੋਂ ਬਚਣਾ, ਕਿਹੜੀ ਚੀਜ਼ ਤੋਂ ਬਚ ਕੇ ਤੁਸੀਂ ਆਪਣਾ ਫਾਇਦਾ ਕਰ ਸਕਦੇ ਹੋ ਇਹਦੇ ਬਾਰੇ ਵੀ ਦੱਸਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਉਸ ਚੀਜ਼ ਬਾਰੇ ਵੀ ਜਾਣਕਾਰੀ ਦੇਵਾਂਗੇ ਜਿਹਦੇ ਨਾਲ ਜਾਂ ਜਿਹਦੀ ਖਰੀਦਦਾਰੀ ਕਰਕੇ ਤੁਹਾਨੂੰ ਬਹੁਤ ਫਾਇਦਾ ਹੋਏਗਾ, ਤੁਹਾਡੀ ਕਿਸਮਤ ਚਮਕ ਜਾਏਗੀ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸਾਂਝ ਪਾਉਂਦੇ ਹਾਂ ਫਤਿਹ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਭੈਣਾਂ ਭਰਾਵਾਂ ਤੱਕ, ਆਪਣੇ ਜਿੰਨੇ ਤੁਹਾਡੇ ਕਰੀਬੀ ਸੱਜਣ ਨੇ ਸਭ ਤੱਕ ਸ਼ੇਅਰ ਕਰ ਦਿਓ ਤਾਂ ਜੋ ਫਾਇਦਾ ਸਭ ਦਾ ਹੋਵੇ। ਤੇ ਨਾਲ ਨਾਲ ਇਹ ਆ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Dhanteras ਦੇ ਮੌਕੇ ਦੇ ਉੱਤੇ ਅਠਾਰਾਂ ਅਕਤੂਬਰ ਨੂੰ ਤੁਸੀਂ ਕੀ ਕੁਝ ਖਰੀਦ ਸਕਦੇ ਹੋ ਉਹਦੇ ਬਾਰੇ ਤੁਹਾਨੂੰ ਦੱਸ ਦਿੰਨੇ ਆ। ਜਿਹੜੀਆਂ ਚੀਜ਼ਾਂ ਲਗਭਗ ਹਰ ਇੱਕ ਬੰਦਾ, ਬੇਸ਼ੱਕ ਉਹ ਛੋਟਾ ਹੋਏ ਵੱਡਾ ਹੋਏ, ਖਰੀਦਦਾਰੀ ਕਰੇ ਤਾਂ ਉਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਆਪਣੀਆਂ ਆਮ ਰਸਦਾਂ ਨੇ, ਜਿਹੜੀਆਂ ਦੀ ਖਰੀਦਦਾਰੀ ਬਹੁਤ ਜ਼ਰੂਰੀ ਹੈ ਤੇ ਬਹੁਤ ਲਾਜ਼ਮੀ ਹੈ ਤੇ ਕਰਨੀ ਵੀ ਚਾਹੀਦੀ ਆ। ਨੰਬਰ ਇੱਕ ਦੇ ਉੱਤੇ ਜੋ ਚੀਜ਼ ਹੈ ਉਹ ਆ ਘਿਓ ਹੋ ਗਿਆ, ਦੇਸੀ ਘਿਓ ਲੈਣਾ। ਦੇਸੀ ਘਿਓ ਲੈਣਾ, ਨਾ ਕਿ ਕੋਈ ਇਸ ਤਰ੍ਹਾਂ ਦਾ ਘਿਓ ਕਿ ਤੁਸੀਂ ਡਾਲਡਾ ਜਾਂ ਤੁਸੀਂ ਹੋਰ ਕਿਸੇ ਰਿਫਾਈਂਡ ਦੇ ਚੱਕਰਾਂ ਦੇ ਵਿੱਚ ਪਾਓ। ਦੇਸੀ ਘਿਓ ਲੈਣਾ, ਨਮਕ, ਧਨੀਆ, ਧਨੀਆ ਸਾਬਤ ਲੈਣਾ। ਇਸ ਤੋਂ ਇਲਾਵਾ ਝਾੜੂ, ਬੌਂਕਰ ਆਪਾਂ ਕਹਿ ਦਿੰਦੇ ਹਾਂ ਉਹ ਲੈਣਾ, ਹਲਦੀ ਲੈਣੀ ਆ ਤੇ ਇਸ ਤੋਂ ਇਲਾਵਾ ਜੇ ਤੁਸੀਂ ਲੈ ਸਕਦੇ ਹੋ ਤਾਂ ਨਮਕ ਵੀ ਲੈ ਸਕਦੇ ਹੋ। ਇਹ ਚੀਜ਼ਾਂ ਨੇ ਲੈ ਸਕਦੇ ਹੋ। ਆਟਾ ਵੀ ਤੁਸੀਂ ਲੈ ਸਕਦੇ ਹੋ ਘਰ ਦੇ ਲਈ। ਆਟਾ ਜੇ ਤੁਸੀਂ ਪਿਸਵਾਉਂਦੇ ਨਹੀਂ ਚੱਕੀ ਤੋਂ, ਬਾਜ਼ਾਰ ਚੋਂ ਲੈ ਕੇ ਆਉਂਦੇ ਤਾਂ ਉਹ ਵੀ ਤੁਸੀਂ ਖਰੀਦ ਸਕਦੇ ਹੋ। ਇਹ ਚੀਜ਼ਾਂ ਖਾਸ ਕਰਕੇ ਬਹੁਤ ਜ਼ਰੂਰੀ ਨੇ ਜਿਨ੍ਹਾਂ ਦਾ ਖਰੀਦਣਾ ਬਹੁਤ ਲਾਜ਼ਮੀ ਆ। ਇਹਨਾਂ ਦਾ ਫਾਇਦਾ ਕੀ ਹੋਵੇਗਾ, ਕਿਸਮਤ ਕਿਵੇਂ ਚਮਕੇਗੀ, ਉਹਦੇ ਬਾਰੇ ਵੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਤੇ ਇਸ ਤੋਂ ਇਲਾਵਾ ਜੇ ਤੁਹਾਡੀ ਗੁੰਜਾਇਸ਼ ਹੈ, ਤੁਹਾਡੇ ਕੋਲੇ ਜੇਬ ਵਿੱਚ ਪੈਸੇ ਜ਼ਿਆਦਾ ਨੇ ਤਾਂ ਤੁਸੀਂ ਸੋਨੇ ਵੱਲ ਵੀ ਜਾ ਸਕਦੇ ਹੋ, ਸੋਨਾ ਵੀ ਖਰੀਦ ਸਕਦੇ ਹੋ। ਔਰ ਸੋਨਾ ਕਦੋਂ ਖਰੀਦਣਾ ਇਹਦੇ ਬਾਰੇ ਵੀ ਦੱਸਾਂਗੇ। ਸੋਨਾ, ਚਾਂਦੀ, ਇਹ ਚੀਜ਼ਾਂ ਵੀ ਤੁਸੀਂ ਖਰੀਦ ਸਕਦੇ ਹੋ। ਸੋਨੇ ਚਾਂਦੀ ਦਾ ਤੁਸੀਂ ਜੇ ਚਾਹੋ ਕੋਈ ਗਹਿਣਾ ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਚਾਹੋ ਸੋਨੇ ਦੀ ਗੁੰਜਾਇਸ਼ ਨਹੀਂ ਹੈ, ਤੁਹਾਨੂੰ ਲੱਗਦਾ ਕਿ ਪੈਸੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਹਿੰਗਾ ਹੋ ਗਿਆ, ਤਾਂ ਤੁਸੀਂ ਚਾਂਦੀ ਦਾ ਸਿੱਕਾ ਲੈ ਲਿਓ ਜਾਂ ਕੋਈ ਛੋਟੀ ਜਿਹੀ ਚੀਜ਼ ਚਾਂਦੀ ਦੀ ਉਹ ਵੀ ਤੁਸੀਂ ਖਰੀਦ ਸਕਦੇ ਹੋ। ਤੇ ਇਸ ਤੋਂ ਇਲਾਵਾ ਤੁਸੀਂ ਕੋਈ ਚਾਂਦੀ ਦਾ ਬਰਤਨ ਉਹ ਵੀ ਖਰੀਦ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਤੁਸੀਂ ਚਾਂਦੀ ਦਾ ਬਰਤਨ ਵੀ ਖਰੀਦ ਸਕਦੇ ਹੋ। ਤੇ ਇਹਦੇ ਤੋਂ ਇਲਾਵਾ ਹੋਰ ਜਿਹੜੀ ਚੀਜ਼ ਹੈ ਤੁਸੀਂ ਖਰੀਦ ਸਕਦੇ ਹੋ ਤਾਂ ਉਹ ਹੈ ਜੀ ਕਿ ਤੁਸੀਂ ਘਰ ਦੇ ਵਿੱਚ ਜਿਹੜੀ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਝਾੜੂ ਪੋਚੇ ਦਾ ਸਮਾਨ, ਉਹ ਵੀ ਤੁਸੀਂ ਖਰੀਦ ਸਕਦੇ ਹੋ। ਝਾੜੂ ਪੋਚਾ ਜਾਂ ਕਹਿ ਲਓ ਫਰਸ਼ ਸਾਫ਼ ਕਰਨ ਲਈ ਜੋ ਚੀਜ਼ਾਂ ਦੀ ਜ਼ਰੂਰਤ ਆ, ਉਹ ਚੀਜ਼ਾਂ ਵੀ ਤੁਸੀਂ ਖਰੀਦ ਸਕਦੇ ਹੋ। ਅਤੇ ਇਹਦੇ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਗੁੰਜਾਇਸ਼ ਨਹੀਂ ਹੈ, ਤੁਸੀਂ ਸੋਨਾ ਚਾਂਦੀ ਨਹੀਂ ਖਰੀਦ ਸਕਦੇ, ਤਾਂ ਘਰ ਦਾ ਜੋ ਸਮਾਨ ਤੁਹਾਨੂੰ ਦੱਸਿਆ ਉਹ ਜ਼ਰੂਰ ਖਰੀਦੋ। ਇਹਦੇ ਤੋਂ ਇਲਾਵਾ ਜਿਹੜੀ ਚੀਜ਼ ਤੁਸੀਂ ਹੋਰ ਖਰੀਦ ਸਕਦੇ ਹੋ, ਉਹ ਤੁਸੀਂ ਪਿੱਤਲ ਜਾਂ ਤਾਂਬੇ ਦੇ ਭਾਂਡੇ, ਬਰਤਨ, ਇੱਕ ਇੱਕ ਹੀ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਜਿਹੜਾ ਤੁਹਾਡੇ ਘਰ ਦੇ ਵਰਤੋਂ ਦੇ ਵਿੱਚ ਆਵੇ, ਤਾਂ ਉਹ ਚੀਜ਼ ਤੁਸੀਂ ਜ਼ਰੂਰ ਖਰੀਦਣੀ ਆ। ਇਹਨਾਂ ਚੀਜ਼ਾਂ ਦੇ ਨਾਲ ਤੁਹਾਡੇ ਘਰ ਵਿੱਚ ਵਾਧਾ ਵੀ ਹੋਏਗਾ, ਤੁਹਾਡੀ ਕਿਸਮਤ ਵੀ ਚਮਕੇਗੀ, ਤੁਹਾਡੇ ਕੋਲੇ ਧਨ ਦੌਲਤ ਦੀ ਬਾਰਿਸ਼ ਵੀ ਹੋਏਗੀ। ਤਾਂ ਉਹ ਕਿਵੇਂ ਹੋਏਗੀ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਜੇਕਰ ਤੁਸੀਂ ਘਰ ਦਾ ਇਹ ਰਾਸ਼ਨ ਪਾਣੀ ਦਾ ਸਮਾਨ ਜੋ ਦੱਸਿਆ ਇਹ ਖਰੀਦਦੇ ਹੋ, ਤਾਂ ਇਹਦੇ ਨਾਲ ਬਰਕਤ ਜ਼ਰੂਰ ਜਾਏਗੀ। ਠੀਕ ਹੈ ਜੀ, ਬਰਕਤ ਜ਼ਰੂਰ ਹੋਏਗੀ। ਜੇ ਇਸ ਦਿਨ ਤੁਸੀਂ ਸਮਾਨ ਖਾਧਾ, ਤੁਸੀਂ ਕਿਸੇ ਲੋੜਵੰਦ ਨੂੰ ਦਿੰਦੇ ਹੋ, ਤਾਂ ਉਹ ਵੀ ਬਹੁਤ ਚੰਗੀ ਗੱਲ ਆ। ਅਤੇ ਜੇ ਤੁਸੀਂ ਸਮਾਨ ਆਪਣੇ ਘਰ ਹੀ ਲੈ ਕੇ ਆਉਂਦੇ ਹੋ, ਤਾਂ ਇਹ ਵੀ ਚੰਗੀ ਗੱਲ ਆ, ਕਿਉਂਕਿ ਉਹ ਰਸਦ ਪਾਣੀ ਤੁਹਾਡਾ ਪਰਿਵਾਰਕ ਮੈਂਬਰ ਖਾਂਦੇ ਨੇ, ਤਾਂ ਉਹਨਾਂ ਨੇ ਵੀ ਤੁਹਾਡੇ ਲਈ ਦੁਆਵਾਂ ਹੀ ਮੰਗਣੀਆਂ ਨੇ, ਉਹਦੇ ਨਾਲ ਵੀ ਤੁਹਾਡੀ ਕਿਸਮਤ ਚਮਕੇਗੀ। ਪਰ ਇਹ ਸਮਾਨ ਜੇ ਤੁਸੀਂ ਅੱਜ ਅਠਾਰਾਂ ਅਕਤੂਬਰ ਨੂੰ ਖਰੀਦ ਲਓ ਤਾਂ ਬਹੁਤ ਫਾਇਦਾ ਹੋਏਗਾ। ਜੇ ਤੁਸੀਂ ਅੱਜ ਨਹੀਂ ਖਰੀਦ ਸਕਦੇ ਕਿਸੇ ਕਾਰਨ ਕਰਕੇ, ਜਾਂ ਲੱਗਦਾ ਕਿ ਕਈ ਵਾਰ ਕੁਝ ਲੋਕਾਂ ਦਾ ਵਿਚਾਰ ਹੁੰਦਾ ਕਿ ਸ਼ਨੀਵਾਰ ਕਰਕੇ ਨਹੀਂ ਖਰੀਦਦੇ, ਵੈਸੇ ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ, ਤੁਸੀਂ ਸ਼ਨੀਵਾਰ ਨੂੰ ਅੱਜ Dhanteras ਦੇ ਦਿਨ ਦੇ ਉੱਤੇ ਖਰੀਦ ਸਕਦੇ ਹੋ। ਪਰ ਜੇ ਤੁਹਾਨੂੰ ਲੱਗਦਾ ਕਿ ਸ਼ਨੀਵਾਰ ਕਰਕੇ ਤੁਸੀਂ ਨਹੀਂ ਖਰੀਦਣਾ ਚਾਹੁੰਦੇ, ਤਾਂ ਤੁਸੀਂ ਇਹੋ ਸਮਾਨ ਐਤਵਾਰ ਨੂੰ, ਭਾਵ ਕਿ ਕੱਲ੍ਹ ਉੱਨੀ ਅਕਤੂਬਰ ਨੂੰ ਦੁਪਹਿਰ ਦੋ ਵਜੇ ਤੋਂ ਪਹਿਲਾਂ ਵੀ ਖਰੀਦ ਸਕਦੇ। ਤਾਂ ਦੋ ਵਜੇ ਤੱਕ ਕੱਲ੍ਹ ਦੁਪਹਿਰ ਤੱਕ ਸਮਾਨ ਖਰੀਦਿਆ ਜਾ ਸਕਦਾ। ਬੇਸ਼ੱਕ ਤੁਸੀਂ ਅੱਜ ਖਰੀਦ ਲਵੋ, ਬੇਸ਼ੱਕ ਤੁਸੀਂ ਕੱਲ੍ਹ ਖਰੀਦ ਲਵੋ। ਜੇਕਰ ਤੁਸੀਂ ਇਹ ਸਮਾਨਾਂ ਖਰੀਦ ਲੈਂਦੇ ਹੋ, ਇਹ ਰਸਦ, ਇਹ ਚੀਜ਼ਾਂ ਦੀ ਖਰੀਦਦਾਰੀ ਕਰਦੇ ਹੋ, ਖਰੀਦਦਾਰੀ ਕਰਕੇ ਆਪਣੇ ਘਰ ਲੈ ਕੇ ਆਉਂਦੇ ਹੋ, ਕਿਸੇ ਲੋੜਵੰਦ ਨੂੰ ਦਿੰਦੇ ਹੋ, ਤਾਂ ਤੁਹਾਡਾ ਫਾਇਦਾ ਜ਼ਰੂਰ ਹੋਏਗਾ, ਤੁਹਾਡੀ ਕਿਸਮਤ ਵੀ ਚਮਕੇਗੀ, ਤੁਹਾਡੇ ਕੋਲੇ ਪੈਸਿਆਂ ਦੀ ਬਾਰਿਸ਼ ਵੀ ਜ਼ਰੂਰ ਹੋਏਗੀ। ਤਾਂ ਇਹ ਚੀਜ਼ਾਂ ਜ਼ਰੂਰ ਕਰਿਓ। ਇਸ ਤੋਂ ਇਲਾਵਾ ਪੂਜਾ ਪਾਠ, ਜਿਸ ਵੀ ਤੁਸੀਂ ਰੱਬ ਨੂੰ, ਪ੍ਰਭੂ ਨੂੰ, ਜਿਸ ਨੂੰ ਤੁਸੀਂ ਧਿਆਉਂਦੇ ਹੋ, ਉਹਦਾ ਨਾਮ ਜ਼ਰੂਰ ਲਿਓ, ਚਾਹੇ ਦੋ ਮਿੰਟ ਲਈ ਲਿਓ, ਤਾਂ ਉਹਨਾਂ ਦਾ ਸਿਮਰਨ ਵੀ ਜ਼ਰੂਰ ਕਰਿਓ, ਉਹਨਾਂ ਦੇ ਨਾਮ ਨੂੰ ਜ਼ਰੂਰ ਚੇਤਿਆਂ ਦੇ ਵਿੱਚ ਰੱਖਿਓ ਅਤੇ ਕਿਸੇ ਹੋਰ ਵਹਿਮ ਭਰਮ ਦੇ ਵਿੱਚ ਨਾ ਪਿਓ ਕਿ ਮੈਂ ਕਿਸੇ ਦਾ ਨੁਕਸਾਨ ਕਰਨਾ ਚਾਹੁੰਦਾ। ਤੁਹਾਡੇ ਕਰਕੇ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਏਗਾ। ਅਤੇ ਜੇ ਤੁਸੀਂ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ, ਆਪਣੇ ਆਸੇ-ਪਾਸੇ ਪੋਜ਼ੀਟਿਵਿਟੀ ਚਾਹੁੰਦੇ ਹੋ, ਤਾਂ ਘੱਟੋ ਘੱਟ ਤੁਸੀਂ ਕਿਸੇ ਦੇ ਨੁਕਸਾਨ ਬਾਰੇ ਨਾ ਸੋਚਿਓ। ਉਹਦੇ ਨਾਲ ਤੁਹਾਡੇ ਆਸੇ-ਪਾਸੇ ਪੋਜ਼ੀਟਿਵਿਟੀ ਆਏਗੀ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਹੋਏਗੀ। ਤਾਂ ਫਿਲਹਾਲ ਇੱਥੇ ਆਪਾਂ ਅੱਜ ਦੀ ਖਰੀਦਦਾਰੀ ਬਾਰੇ ਤੁਹਾਨੂੰ ਦੱਸ ਦਿੱਤਾ ਅਠਾਰਾਂ ਅਕਤੂਬਰ ਵਾਸਤੇ, Dhanteras ਵਾਸਤੇ, ਤੇ ਨਾਲ ਹੀ Diwali ਨੂੰ ਲੈ ਕੇ ਵੀ ਅੱਗੇ ਵੀਡੀਓ ਇੱਕ ਜਾਰੀ ਕਰਾਂਗੇ। ਤੁਹਾਡਾ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰੋ। ਆਓ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਦੁਬਾਰਾ ਕਿਸੇ ਨਵੇਂ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਮਿਲਾਂਗੇ, ਪਰ ਵੀਡੀਓ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।